ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਪਹਿਲਾਂ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਇੱਕ ਰਿਪੋਰਟ ਪਬਲਿਸ਼ ਹੁੰਦੀ ਹੈ, ਜਿਸ ਦੇ ਵਿੱਚ ਪੰਜਾਬ ਦੇ ਜਿਹੜੇ 8 ਤੋਂ 10 ਜ਼ਿਲ੍ਹੇ ਇਹੋ ਜਿਹੇ ਹਨ ਜਿਨ੍ਹਾਂ ਜ਼ਿਲ੍ਹਿਆਂ ਵਿੱਚ ਪਾਣੀ ਦਾ ਪੱਧਰ ਹੈ ਉਹ ਬਹੁਤ ਜ਼ਿਆਦਾ ਥੱਲੇ ਡਿੱਗ ਚੁੱਕਿਆ ਹੈ। ਪਟਿਆਲਾ, ਸੰਗਰੂਰ, ਮੋਗਾ, ਇਹਨਾਂ ਤਿੰਨ ਜ਼ਿਲ੍ਹਿਆਂ ਦੀ ਸਥਿਤੀ ਬਹੁਤ ਮਾੜੀ ਹੈ। ਪਰ ਹੁਣ ਇੱਕ ਰਿਪੋਰਟ ਹੋਰ ਪਬਲਿਸ਼ ਹੋਈ ਹੈ, ਕੇਂਦਰੀ ਸਿਹਤ ਮੰਤਰਾਲੇ ਵੱਲੋਂ ਇਹ ਰਿਪੋਰਟ ਪਬਲਿਸ਼ ਕੀਤੀ ਗਈ ਹੈ। ਇਸ ਰਿਪੋਰਟ ਦੇ ਵਿੱਚ ਵੀ ਇੱਕ ਖਤਰਨਾਕ ਜਿਹੜੇ ਖੁਲਾਸੇ ਪੰਜਾਬ ਦੇ ਲੋਕਾਂ ਪ੍ਰਤੀ ਕੀਤੇ ਗਏ ਨੇ। ਰਿਪੋਰਟ ਦੇ ਵਿੱਚ ਕੀ ਆਇਆ ਹੈ? ਕਿਹਾ ਗਿਆ ਵੀ ਪੰਜਾਬ ਭਾਰਤ ਦੇਸ਼ ਵਿੱਚ, ਪੂਰੇ ਭਾਰਤ ਭਰ ਵਿੱਚ ਤੀਜੇ ਨੰਬਰ ਤੇ ਹੈ HIV ਕੇਸਾਂ ਨੂੰ ਲੈ ਕੇ। ਪਹਿਲੇ ਨੰਬਰ ਤੇ ਮਿਜ਼ੋਰਮ, ਦੂਜੇ ਤੇ ਅਸਾਮ, ਤੀਜੇ ਤੇ ਪੰਜਾਬ। ਪੰਜਾਬ ਦੇ ਵਿੱਚ ਜਿਹੜੇ ਏਡਜ਼ ਦੇ ਮਰੀਜ਼ ਨੇ, HIV ਦੇ ਮਰੀਜ਼ ਨੇ, ਉਹ ਲਗਾਤਾਰ ਵੱਧ ਰਹੇ ਨੇ। ਇੱਕ ਪਾਸੇ ਸਰਕਾਰ ਨੇ ਨਸ਼ਿਆਂ ਵਿਰੁੱਧ ਯੁੱਧ ਮੁਹਿੰਮ ਤਹਿਤ ਵੱਡੇ ਵੱਡੇ ਨਸ਼ੇ ਸੁਦਾਗਰਾਂ ਨੂੰ ਫੜਿਆ ਜਾ ਰਿਹਾ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ, ਪਰ ਕਿਤੇ ਨਾ ਕਿਤੇ ਹਾਲੇ ਵੀ ਕੋਈ ਕਮੀ ਪੇਸ਼ੀ ਹੈ ਜਿਹੜੀ ਉਹ ਨਜ਼ਰ ਆਉਂਦੀ ਹੈ। HIV ਦੇ ਕੇਸਾਂ ਤੇ ਏਡਜ਼ ਦੇ ਕੇਸਾਂ ਵਿੱਚ ਵਾਧਾ ਕਿਵੇਂ ਹੁੰਦਾ ਹੈ, ਉਹ ਸਭ ਨੂੰ ਪਤਾ ਹੈ, ਕਿਉਂਕਿ ਚਲੋ ਇੱਕ ਵਾਰ ਫਿਰ ਵੀ ਮੈਂ ਦੱਸ ਦਿੰਦਾ, ਕਿਉਂਕਿ ਜਿਹੜੇ ਨਸ਼ੇ ਦੀਆਂ ਜਾਂ ਇੰਜੈਕਟ ਕਰਦੇ ਨੇ ਸਰਿੰਜਾਂ ਨਾਲ ਲੈ ਕੇ, ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਵਿਅਕਤੀ ਨੇ, ਮਰੀਜ਼ ਨੇ, ਉਹ ਜਦੋਂ ਨਸ਼ੇ ਦੀਆਂ ਸਰਿੰਜਾਂ ਇੰਜੈਕਟ ਕਰਦੇ ਨੇ ਤਾਂ ਇੱਕ ਸਰਿੰਜ ਇੱਕ ਤੋਂ ਵੱਧ ਜਿਹੜੇ ਮਰੀਜ਼ ਨੇ, ਨਸ਼ੇ ਦੇ ਆਦੀ ਨੇ, ਉਹ ਯੂਜ਼ ਕਰਦੇ ਨੇ, ਤਾਂ ਸੰਕਰਮਿਤ ਪੇਸ਼ੈਂਟ ਦੂਜੇ ਤੱਕ ਆਪਣਾ ਜਿਹੜਾ ਇਹ ਰੋਗ ਹੈ ਦੂਜੇ ਤੱਕ ਪਹੁੰਚਾ ਦਿੰਦਾ, ਮਤਲਬ ਦੂਜਿਆਂ ਨੂੰ ਵੀ HIV ਹੋ ਜਾਂਦੀ ਹੈ। ਕਈ ਵਾਰ ਬੱਚਿਆਂ ਨੂੰ ਆਪਣੀਆਂ ਮਾਵਾਂ ਦੇ ਜਿਹੜੇ ਦੁੱਧ ਤੋਂ ਹੋ ਜਾਂਦੀ ਹੈ, ਕਿਉਂਕਿ ਅਟੈਚਮੈਂਟ ਹੁੰਦੀ ਹੈ ਮਾਤਾ ਦਾ, ਜਦੋਂ ਬੱਚਾ ਦੁੱਧ ਚੁੰਘਦਾ ਹੈ ਤਾਂ ਉਹ ਤੋਂ ਜਿਹੜੇ ਸੰਕਰਮਿਤ ਜੀਨਸ ਨੇ ਉਹ ਡਾਇਵਰਟ ਹੋ ਕੇ ਬੱਚੇ ਦੇ ਵਿੱਚ ਆ ਜਾਂਦੇ ਨੇ। ਜਦੋਂ ਖੂਨ, ਬਲੱਡ ਆਪਾਂ ਡੋਨੇਟ ਕਰਦੇ ਹਾਂ ਤਾਂ ਪਹਿਲਾਂ ਟੈਸਟ ਹੁੰਦੇ ਨੇ, ਪਰ ਕਈ ਵਾਰੀ ਜਦੋਂ ਇੱਕ ਵਿਅਕਤੀ ਦਾ ਬਲੱਡ ਦੂਜੇ ਵਿਅਕਤੀ ਨੂੰ ਆਪਾਂ ਡੋਨੇਟ ਕਰਦੇ ਹਾਂ ਜਾਂ ਕੋਈ ਮੈਡੀਕਲ ਸਹੂਲਤ ਲਈ ਉਹਨੂੰ ਦਿੰਦੇ ਹਾਂ, ਤਾਂ ਕਈ ਵਾਰੀ ਪਾਇਆ ਜਾਂਦਾ ਵੀ ਉਸ ਮਰੀਜ਼ ਨੂੰ, ਪਹਿਲੇ ਵਾਲੇ ਮਰੀਜ਼ ਨੂੰ ਏਡਜ਼ ਹੁੰਦੀ ਹੈ, ਤਾਂ ਉਹ ਜਿਹੜਾ ਸੰਕਰਮਿਤ ਪੇਸ਼ੈਂਟ ਹੈ ਉਹ ਦੂਜੇ ਨੂੰ ਵੀ ਸੰਕਰਮਿਤ ਕਰ ਦਿੰਦਾ। ਸੋ ਸੂਬੇ ਵਿੱਚ ਇਸ ਸਥਿਤੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਪੰਜਾਬ ਦੇ ਸਿਹਤ ਅਧਿਕਾਰੀਆਂ ਨੇ HIV ਦੇ ਫੈਲਣ ਨੂੰ ਰੋਕਣ ਲਈ ਯਤਨ ਤੇਜ਼ ਕਰ ਦਿੱਤੇ ਹਨ। ਪਰ ਇਹ ਬੜਾ ਗੰਭੀਰ ਵਿਸ਼ਾ ਹੈ, ਬੜਾ ਚਿੰਤਾ ਦਾ ਵਿਸ਼ਾ ਹੈ। ਸਿਹਤ ਮੰਤਰਾਲੇ ਵੱਲੋਂ ਜਾਰੀ ਰਿਪੋਰਟ ਅਨੁਸਾਰ ਪੂਰੇ ਦੇਸ਼ ਵਿੱਚ ਇਹ HIV ਵਾਧਾ ਦਰ ਮਿਜ਼ੋਰਮ 'ਚ 2.1%, ਅਸਾਮ 'ਚ 1.74%, ਪੰਜਾਬ 'ਚ 1.27%, ਮੇਘਾਲਿਆ 'ਚ 1.21% ਅਤੇ ਨਾਗਾਲੈਂਡ 'ਚ 1.12%, ਤ੍ਰਿਪੁਰਾ 'ਚ 1.0%, ਤੇਲੰਗਾਨਾ 'ਚ 0.81%, ਅਰੁਣਾਚਲ ਪ੍ਰਦੇਸ਼ 'ਚ 0.75%, ਦਿੱਲੀ 'ਚ 0.74%, ਆਂਧਰਾ ਪ੍ਰਦੇਸ਼ 'ਚ 0.71%, ਹਰਿਆਣਾ 'ਚ 0.67% ਤੇ ਚੰਡੀਗੜ੍ਹ 'ਚ 0.65% ਅਤੇ ਨੈਸ਼ਨਲ ਪੱਧਰ ਤੇ ਇਹ HIV positive ਦਰ 0.41% ਹੈ। ਪਰ ਪੰਜਾਬ ਦੀ ਜਿਹੜੀ ਸਥਿਤੀ ਹੈ, ਉਹ ਬੜੀ ਚਿੰਤਾਜਨਕ ਹੈ। ਪੰਜਾਬ ਦੇ ਵਿੱਚ ਜਿਹੜਾ ਡੇਟਾ ਪ੍ਰਕਾਸ਼ਿਤ ਹੋਇਆ, ਉਹ ਹੈ 1.27%, ਯਾਨੀ ਕਿ ਪੰਜਾਬ ਤੀਜੇ ਨੰਬਰ ਤੇ ਹੈ, ਕਿਉਂਕਿ ਤੇਜ਼ੀ ਨਾਲ ਵੱਧ ਰਹੀ ਹੈ ਏਡਜ਼। ਸੋ ਉਮੀਦ ਕਰਦੇ ਹਾਂ ਵੀ ਸਰਕਾਰ ਆ ਪੰਜਾਬ ਦੇ ਵਿੱਚ ਏਡਜ਼ ਨੂੰ ਫੈਲਣ ਤੋਂ ਰੋਕੂਗੀ, ਟੈਸਟਾਂ 'ਚ ਜਿਹੜੀ ਤੇਜ਼ੀ ਆ ਉਹ ਤੇਜ਼ ਕਰੂਗੀ, ਦਵਾਈਆਂ ਲੋਕਾਂ ਤੱਕ ਪਹੁੰਚਾਈਆਂ ਜਾਣਗੀਆਂ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ।